ਮੇਰਾ ਨਾਮ ਨਤਾਸ਼ਾ ਮਹਾਜਨੇ ਅ ਮੇਰਾ ਬੂਟਿਕ ਦਾ ਨਾਮ ਅਟਲੀਅਰ ਬਾਈ ਨਤਾਸ਼ਾ ਹੈ ਓਪੋਜ਼ਿਟ ਸ਼ੀਤਲਾ ਮਾਤਾ ਮੰਦਿਰ ਇਹ ਕੱਲ ਸਵੇਰ ਦੀ ਗੱਲ ਹੈ ਜੀ ਦੋ ਲੇਡੀਆਂ ਆਈਆਂ ਸੀ ਸਵੇਰੇ 11:25 ਦੇ ਅ ਨਜ਼ਦੀਕ ਤੇ ਉਹ ਸਾਡੇ ਕੋਲ ਅਚਾਨਕ ਹੀ ਪੁੱਛਦੀਆਂ ਆਕੇ ਕਿ ਤੁਸੀਂ ਅ ਸੂਟ ਦੀ ਸਟਿਚਿੰਗ ਦੱਸ ਦੋ ਸਾਡੇ ਮਾਸਟਰ ਜੀ ਨੇ ਸੂਟ ਦੀ ਸਟਿਚਿੰਗ ਦਸੀ ਹੈ ਉਸ ਤੋਂ ਬਾਅਦ ਫਿਰ ਕਹਿੰਦੇ ਤੁਹਾਡੇ ਕੋਲ ਦੁਪੱਟਾ ਸੂਟਸ ਹੈਗੇ ਨੇ ਤੇ ਮੈਂ ਕਿਹਾ ਹਾਂ ਜੀ ਬੱਚੋ ਤੁਸੀਂ ਨਾ ਦੁਪੱਟਾ ਸੂਟਸ ਨੂੰ ਦਿਖਾ ਦਿਓ ਬਿਕਾਜ਼ ਮੈਂ ਤੇ ਮਾਸਟਰ ਜੀ ਥੋੜੇ ਕਟਿੰਗ ਵਿੱਚ ਅਸੀਂ ਬਿਜ਼ੀ ਸੀ ਕੀ ਹੋਇਆ ਕਿ ਉਹ ਆਕੇ ਨੇ ਇੱਥੇ ਦੋ ਲੇਡੀਆਂ ਖ एक लड़की है, वो अगे खड़ी होगी एक सी, वो पिछे आगे खड़ी हो ने दिखाने की, की सूट पहले पूरा बिछा लिया उसने पूरा बिछा लिया ने बाजू करके दूसरा सूट इना ओला कर दिया और लड़की कैमरा वाल हो गई फेसिंग कर ली सानू कुछ भी पता नहीं लगा दो बच्चे इतना खड़े थे दिखा रहे थे बिजी ਉਹਨਾਂ ਨੇ ਆਂਟੀ ਜੀ ਨੇ ਕਿ ਕਿ ਜਿਹੜੀ ਏਜ ਲੇਡੀਜ਼ ਸੀ ਉਹਨੇ ਨਾ ਸਾਰੇ ਸੂਟਸ ਪੈਕ ਕਰਕੇ ਆਪਣੇ ਕਿਸੇ ਚੀਜ਼ ਚ ਛੁਪਾ ਲਏ ਉਹ ਸਾਨੂੰ ਪਤਾ ਨਹੀਂ ਲੱਗਿਆ ਉਸ ਤੋਂ ਬਾਅਦ ਅਸੀਂ ਜਿਸਨੇ ਉਹ ਨਿਕਲੇ ਨੇ 10-15 ਮਿੰਟ ਤੱਕ ਵੀ ਵੈਸੇ ਹੀ ਆਮ ਬੱਚੇ ਨੂੰ ਰੂਟੀਨ ਚ ਕਿਹਾ ਕਿ ਇੱਕ ਵਾਰੀ ਸੂਟ ਨਾ ਕਾਊਂਟ ਕਰਕੇ ਰੱਖਣਾ ਇਸ ਤਰ੍ਹਾਂ ਰੱਖਣਾ ਜਦੋਂ ਉਹ 16 ਸੂਟ ਕਾਊਂਟ ਕੀਤੇ ਨੇ ਉਹਦੇ ਵਿੱਚ ਪਤਾ ਲੱਗਾ ਕਿ 4 ਸੂਟ ਜਿਹੜੇ ਸੀ ਮਿਸਿੰਗ ਸੀ ਨੇ ਨਾਲ ਹੀ ਨਾ ਬੱਚਿਆਂ ਨੂੰ ਔਰ ਮਾਸਜ ਨੂੰ ਕਿਹਾ ਕਿ ਮਾਸਜ ਜੋ ਲੇਡੀਜ਼ ਨੂੰ ਲੱਗ ਰਿਹਾ ਸੂਟਸ ਲੈ ਕੇ ਚਲੇ ਗਏ ਨੇ ਫਿਰ ਅਸੀਂ ਰਿਟਰਨ ਵਿੱਚ ਵੀ ਲਿਖਿਆ ਹੁੰਦਾ ਸਾਰਾ ਕੁਝ ਜਦੋਂ ਅਸੀਂ ਰਿਟਰਨ ਵਿੱਚ ਰ ਉਸ ਵਾਰ ਬਸੁਰਾ ਪਾਪਾ ਕੈਮਰਾ ਦੀ ਰਿਕਾਰਡਿੰਗ ਚੈੱਕ ਕੀਤੀ ਤੇ ਉਹਦੇ ਵਿੱਚ ਸਾਨੂੰ ਪਤਾ ਲੱਗੇ ਕਿ ਹਾਂ ਉਹਨਾਂ ਨੇ ਸਾਡੇ ਜਿਹੜੇ ਚਾਰਟ ਸੂਟਸ ਨੇ ਉਹ ਚੋਰੀ ਕਰ ਲਏ ਐ ਇਸ ਕਰਕੇ ਅਸੀਂ ਇਹ ਹੀ ਲੈਟਰ ਕਰਨਾ ਚਾਹੁੰਦੇ ਬਾਕੀ ਵੀ ਧਾਰੀਵਾਲ ਦੇ ਸਾਰੇ ਬੁਟੀਕਸ ਵਾਲਿਆਂ ਨੂੰ ਕਿ ਤੁਸੀਂ ਪਲੀਜ਼ ਲੈਡੀਸ ਉਹ ਥੋੜਾ ਸਾਵਧਾਨ ਰਹੋ ਕਿਉਂਕਿ ਸਚੋ ਸਾਡਾ ਤਾਂ ਲਾਸ ਹੋਇਆ ਹੀ ਐ ਅਸੀਂ ਬੀਇੰਗ ਅ ਸਿਟੀਜ਼ਨ ਨਹੀਂ ਚਾਹੁੰਦੇ ਕਿ ਕਿਸੇ ਹੋਰ ਦਾ ਵੀ ਲਾਸ ਹੋਵੇ ਠੀਕ ਐ ਸਾਚੀ ਵਿੱਚ ਜਦੋਂ ਆਪਣੇ ਕੈਮਰਾ ਤੋਂ ਰਿਕਾਰਡਿੰਗ ਚੈੱਕ ਕੀਤੀ ਤੇ ਸਾਨੂੰ ਪਤਾ ਲੱਗਿਆ ਕਿ ਜਿਹੜਾ ਇਹਨਾਂ ਨੇ ਸੂਟਸ ਨੇ ਉਹ ਚਾਰ ਇਕ ਢੇਰੀ ਲਗਾ ਕੇ ਰੱਖੇ ਸੀ ਜਿਸ ਦਾ ਇਹਨਾਂ ਨੇ ਬੱਚਿਆਂ ਨੇ ਦੇਖਿਆ ਕਿ ਉਸ ਸਵੇਰ ਸਾਨੂੰ ਫਿਕਰ ਅੰਬਦਰੀ ਰਿਪੋਰਟਿੰਗ ਇੱਚ ਪਤਾ ਲੱਗਾ ਕਿ ਜਿਹੜੀ ਪਿਛਲੀ ਲੇਡੀ ਸੀ ਨਾ ਉਹਨੇ ਚਾਰ ਸੂਟਸ ਜਿਹੜੇ ਉਹ ਗਾਇਬ ਕਰ ਦਿੱਤੇ ਤੇ ਯੰਗ ਲੇਡੀ ਸੀ ਉਹਦੀ ਤੇਜ ਕੋਈ ਹੋएगी 30 32 ਦੇ ਆਰਾਊ ਜਿਹੜੀ ਪਿਛਲੀ ਏਜ ਲੇਡੀ ਸੀ ਜਿੰਨੇ ਜਿੰਨੇ ਵੀ ਸੂਟਸ ਚੋਰੀ ਕੀਤੇ ਨੇ ਉਹਦੀ ਕੋਈ 55 60 ਦੇ ਵਿੱਚ ਵਿੱਚ ਉਮਰ ਸੀ ਕਿ ਕੁਛ ਨਹੀਂ ਲੱਗੀਆਂ ਉਹਨਾਂ ਨੇ ਸਿਸਟੈਨ ਕਿਹਾ ਕਿ ਇਹ ਰੇਟਸ ਦੱਸ ਦੋ ਉਹਨਾਂ ਨੇ ਦੋ ਸੂਟਸ ਤੇ ਰੇਟ ਵੀ ਕਨਫਰਮ ਕੀਤੇ ਅਸੀਂ ਕਿਹਾ ਸੀ ਕਿ ਦੋ ਸੂਟਸ ਲੋਗ ਗਏ ਤੇ ਉਹਦੇ ਤੇ ਸਾਡਾ ਇਹ ਚਾਰਜਸ ਲੱਗਣਗੇ ਤੇ ਬੋਲ ਰਹੀ ਸੀ ਕਿ ਨਹੀਂ ਬੜੇ ਕੋਸਟਲੀ ਸੂਟਸ ਨੇ ਇਸ ਕਰਕੇ ਉਹ ਬਸ ਚਲੇ ਗਈਆਂ ਉਹਨੇ ਜੇਸੀ ਮੈਂ ਤੇਰੇ ਨੂੰ ਕਾਸਿਕ ਪੁਲਿਸ ਰਿਪੋਰਟ ਜੁਨੇਟ ਕਰੀ ਲੋ ਸਾਡੇ ਵੀਰ ਨੇ ਇਹ ਲੰਦਾ ਕਦੀ ਕਿਤੇ ਵੀ ਕੰਪਲੇਂਟ ਕੀਤੀ ਹੋਇਆ ਨਾ ਮੇਰਾ ਨਾਮ ਨਤਾਸ਼ਾ ਮਹਾਜਨੇ ਅ ਮੇਰਾ ਬੁਟੀਕ ਦਾ ਨਾਮ ਅਟਲੀਅਰ ਬਾਈ ਨਤਾਸ਼ਾ ਹੈ ਓਪੋਜ਼ਿਟ ਸ਼ੀਤਲਾ ਮਾਤਾ ਮੰਦਿਰ ਇਹ ਕੱਲ ਸਵੇਰ ਦੀ ਗੱਲ ਹੈ ਜੀ ਇਹ ਦੋ ਲੇਡੀਜ਼ ਆਈਆਂ ਸੀ ਸਵੇਰੇ 11:25 ਦੇ ਨਜ਼ਦੀਕ